के गया वा बाबा साहब भीम राव अंबेडकर का मतलक गल सारी प्रेस में बुलाया तो बाबा साहब भीम राव अंबेदकर का जो संविधान ने साढ़े देश का रचिया वादे मान सत्कार जो आम आदमी पार्टी ने किया पिछले समय दिया सरकारा ने नहीं किया क्योंकि जो कि दफ्तर च देख लो तो अज बाबा साहब ਇਹ ਜੀ ਹਿੱਤੇ ਆਜਮਸਦਾਰ ਪਗਸਿੰਘ ਦਾ ਸਰੂਪ ਆ ਲੱਗਿਆ ਹੋਇਆ ਹਰ ਜਗ੍ਹਾ ਦੇ ਉੱਤੇ ਇਹਨਾਂ ਨੂੰ ਬੰਦਾ ਮਾਨਸਮਾਨ ਮਿਲਦਾ ਵਾ ਟ੍ਰੇਨਿੰਗ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਬੱਤੀ ਬੰਦਾ ਤੋਂ ਲੈ ਕੇ ਸੋ ਕਿਸ ਤਰ੍ਹਾਂ ਦੇਖਦੇ ਹੋ ਅੱਜ ਆਪਰ ਦਰਸ਼ਕ ਵੀ ਹੈਗਾ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਦੇਖੋ ਅੱਜ ਦੇਸ਼ ਦੇ ਤੇ ਪੰਜਾਬ ਦੇ ਮਾਹੌਲ ਨੂੰ ਜਿਹੜਾ ਪ੍ਰਤਾਪ ਸਿੰਘ ਆਜਵਾ ਨੇ ਬਿਆਨ ਦਿੱਤਾ ਵਾ ਜਾਂ ਤਾਂ ਉਹਨੂੰ ਦੱਸਣਾ ਚਾਹੀਦਾ ਵੀ ਉਹ ਬੱਤੀ ਬੰਬ ਕਿ ਤੇ ਨੇ ਕਿਦੇ ਕੋਲਾ ਜਾਂ ਉਸ ਜਿਹੜੇ ਬਿਆਨ ਤੋਂ ਅੱਜ ਉਹ ਭੱਜਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਕੀ ਦਹਿਸ਼ਤ ਦੇ ਵਿੱਚ ਪਾ ਕੇ ਅੱਜ ਉਹ ਭੱਜਣਾ ਚਾਹੁੰਦੇ ਸੀਗੇ ਇਸ ਕਰਕੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਨੇ ਆਪਣੇ ਇਹੀ ਪੁੱਛਿਆ ਵਾ ਵੀ ਜਾਂ ਤਾਂ ਉਹ ਬੰਬ ਦੱਸ ਦੇ ਇੱਕ ਜ਼ਿੰਮੇਵਾਰ ਰਤਬੇ ਤੇ ਬਹਿ ਕੇ ਜ਼ਿੰਮੇਵਾਰ ਬੰਦਾ ਵਿਰੋਧੀ ਧਰ ਦਾ ਨੇਤਾ ਹੋਣ ਦੇ ਬਾਵਜੂਦ ਐਡਾ ਵੱਡਾ ਬਿਆਨ ਦੇ ਕੇ ਫਿਰ ਆਪਣੇ ਬਿਆਨਾਂ ਤੋਂ ਆਪਣੇ ਅੰਦਰ ਰੱਖਣਾ ਚਾਹੁੰਦਾ ਪਹਿਲਾਂ ਤਾਂ মিডিਆ ਰਾਈ ਬਿਆਨਾਂ ਨੂੰ ਜਗ ਜਹਰ ਕਰਤਾ ਜੀ ਕੱਲ ਨੂੰ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਵਾ ਤਾਂ ਪ੍ਰਤਾਪ ਆਜਵਾ ਫਿਰ ਸਿੱਧਾ ਜਵਾਬ ਦੇਈ ਆ ਉਸ ਗੱਲ ਦੇ ਵਿੱਚ ਵੀ ਬੱਤੀ ਬੰਬ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮਾ ਪ੍ਰਤਾਪ ਆਜਵੇ ਨੇ ਜਿਹੜੇ ਵੀ ਪੰਡਤੋਂ ਜਿਹੜੇ ਵੀ ਕਿਸੇ ਗਿਆਨੀ ਬੰਦੇ ਤੋਂ ਇਹ ਪੁੱਛਿਆ ਪਹਿਲਾਂ ਕਹਿੰਦਾ ਸੀ 32 ਐਮਐਲਏ ਮੇਰੇ ਸੰਪਰਕ ਚ ਹੁਣ ਕਹਿੰਦਾ 32 ਬੰਬ ਜਿੰਦੇ ਨੇ ਪਰ ਇਹ 32 ਉਹਨੂੰ ਲੈ ਬੈਠੇ 32 ਦਾ ਜਿਹੜਾ ਪਹਾੜਾ ਵਾ ਉਹਨੂੰ ਉਸ ਗਿਆਨੀ ਜਾਂ ਉਸ ਪੰਡਤ ਨੂੰ ਜ਼ਰੂਰ ਬਾਜ ਬਾਏ ਪੁੱਛੂਗਾ ਵੀ ਤੇਰੇ ਬੱਤੀਆਂ ਨੇ ਮੈਨੂੰ ਕਿਉਂ ਉਲਝਾ ਲਿਆ ਇਹ ਬੱਤੀਆਂ ਨੇ ਉਹਨੂੰ ਉਲਝਾ ਲਿਆ ਨਾ ਤਾਂ ਹੁਣ ਉਹ ਕਿਸੇ ਜੱਗ ਜ਼ਹਿਰ ਕਰ ਸਕਦਾ ਇਸ ਗੱਲ ਨੂੰ ਜੇ ਨਹੀਂ ਕਰਦਾ ਤਾਂ ਹਰ ਏਜੰਸੀ ਦਾ ਮਰਜ ਬੰਦਾ ਪ੍ਰਤਾਪ ਸਿੰਘ ਬਾਜਬਾ ਨੂੰ ਪੁੱਛਣਾ ਵੀ ਦੱਸ ਤੈਨੂੰ ਕਿਹੜੇ ਸੂਤਰਾਂ ਨੇ ਦੱਸਿਆ ਕਿੱਥੇ ਗਏ ਸੂਤਰ ਉਹ ਪਾਕਿਸਤਾਨੀ ਸੂਚਨ ਸੂਚਰਾਉ ਦੇ ਕੇ ਇੱਥੇ ਦੇ ਪੰਜਾਬ ਦੇ ਲੋਕ ਨੇ ਜਿਹੜੇ ਉਹਦੇ ਸੂਤਰ ਨਹੀਂ ਇਸ ਕਰਕੇ ਉਹ ਗੱਲ ਉਹ ਜੋ ਕਹੀ ਆ ਉਹਨਾਂ ਨੇ ਉਹਦਾ ਜਵਾਬ ਦੇਣਾ ਕੋ ਫਆਪੀਆ ਨੂੰ ਲੈ ਕੇ ਵੀ ਜਿਹੜੇ ਨੇ ਕਹਿੰਦੇ ਮਾਜੋ ਹਾਈ ਕੋਰਟ ਦਾ ਰੁਕ ਕਰ ਰਹੇ ਨੇ ਕਹਿੰਦੇ ਕਿ ਇਹਨੂੰ ਕੈਨਸਲ ਕੀਤਾ ਜਾਵੇ ਕਿਤੇ ਨਾ ਕਹਿੰਦੇ ਇਹਨੂੰ ਲੈ ਕੇ ਕਾਂਦੇ ਦੀ ਸਵਾਲ ਚੁੱਕ ਰਹੇ ਨੇ ਕਿ ਉਹ ਗਲਤ ਜਿਹੜੀ ਆ ਐਫਆਈਆ ਅਕਾਲੀ ਦਲ ਤੇ ਭਾਜਪਾ ਵੀ ਸਾਥ ਦੇ ਦੇ ਕਿ ਤਰ੍ਹਾਂ ਕਿ ਉਹਨਾਂ ਦਾ ਕੋਈ ਜਵਾਬ ਦੇਣਾ ਤਾਂ ਏਜੰਸੀਆਂ ਨੇ ਲੈਣਾ ਵਾ ਕਾਲੀ ਭਾਜਪਾ ਜਾ ਕੋਈ ਵੀ ਬੰਦਾ ਹੋਵੇ ਦੇਸ਼ ਦੀਆਂ ਏਜੰਸੀਆਂ ਜਾਂ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਡੱਡੇ ਰਤਮਿਆਂ ਤੇ ਬੈਠੇ ਅਫਸਰ ਉਹਨਾਂ ਤੋਂ ਲੋਕਾਂ ਨੇ ਜਵਾਬ ਲੈਣਾ ਕਿ ਇਹਨਾਂ ਤੋਂ ਲੈਣਾ ਲੀਡਰਾਂ ਤੋਂ ਇਹ ਇਹ ਕੌਣ ਹੁੰਦੇ ਆ ਇਸ ਗੱਲ ਦੇ ਆਪਣੀ ਰਾਜਨੀਤੀ ਰੋਟੀ ਸੇਕਣ ਲਈ ਪੰਜਾਬ ਦੇ ਲੋਕਾਂ ਨੂੰ ਦਹਿਸ਼ਤ ਚ ਪਾਉਣਾ ਤੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਇਹਨਾਂ ਨੂੰ ਇਹੀ ਗੱਲ ਨਹੀਂ ਹਜਮ ਹੋ ਰਹੀ ਜਿਹੜੀ ਸਾਡੇ ਸੁਪਰੀਮੋ ਅਰਵਿੰਦ ਕੇਰੀਵਾਲ ਮੁੱਖ ਮੰਤਰੀ ਪੰਜਾਬ ਜੋ ਬਾਬਾ ਸਾਹਿਬ ਤੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਨੂੰ ਮਾਨ ਸਨਮਾਨ ਦੇ ਰਹੇ ਆ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਅਸੀਂ ਇੰਨੇ ਸਾਲ ਰਾਜ ਕੀਤਾ ਵਾ ਉਹ ਅਸੀਂ ਨਹੀਂ ਦੇ ਸਕੇ ਜੋ ਸਾਨੂੰ ਅੱਜ ਆਮ ਆਦਮੀ ਪਾਰਟੀ ਨੂੰ ਦੇਖਣਾ ਪੈ ਰਿਹਾ ਵਾ ਉਹਦੇ ਕਰਕੇ ਇਹਨਾਂ ਦੇ ਅੰਦਰ ਕੋਈ ਨਾ ਕੋਈ ਜਿਹੜੀ ਕੁਰਸੀ ਦੀ ਚਾਹਤ ਸਾਬਾ ਉਹ ਉੱਝਲਦੀ ਆ ਉਹਦੇ ਕਰਕੇ ਇਹਨਾਂ ਨੂੰ ਅੱਜ ਇਹ ਗੱਲਾਂ ਦਾ ਜਵਾਬ ਦੇਣਾ ਔਖਾ ਲੱਗਦਾ। ਬਰਚਾ ਵੀ ਜਿਹੜਾ ਪਰਚਾ ਹੋਇਆ ਸਹੀ ਹੋਇਆ ਪਰਚਾ ਪਰਚਾ ਦੇਖੋ ਪੁਲਸ ਨੇ ਆਪਣੀ ਪੂਰੀ ਤਵਦੀਸ਼ ਤਾਂ ਕਰਨੀ ਆ ਪੁਲਸ ਦੀ ਡਿਊਟੀ ਬੰਦੀ ਆ ਰਬ ਨਾ ਕਰੇ ਕੋਈ ਇਹਨਾਂ ਦੇ ਬਿਆਨਾਂ ਨੂੰ ਦੇਖ ਕੇ ਜਾਂ ਇਹ ਜੀਆਂ ਪੰਜਾਬ ਦੇ ਮਾਹੌਲ ਨੂੰ ਦੇਖ ਕੇ ਕੋਈ ਸ਼ਰਾਰਤ ਕਰ ਦਵੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਵੇ ਪਰ ਕინੇ ਜਵਾਬ ਦੇਣਾ ਵਾ ਪੌਂਸ ਨੂੰ ਇਹ ਜਵਾਬ ਦੇਣਾ ਪੈਂਦਾ ਹਰ ਗੱਲ ਦਾ ਜਾਂ ਸਰਕਾਰ ਨੂੰ ਦੇਣਾ ਪੈਂਦਾ ਵਾ ਇਸ ਕਰਕੇ ਉਹ ਏਜੰਸੀਆਂ ਇਹਨੂੰ ਤਾਂ ਪੁੱਛਗਿੱਛ ਕਰੂਗੀਆਂ ਨਾ ਜਿਹੜੇ ਬੰਦੇ ਨੇ ਕੋਈ ਬਿਆਨ ਦਿੱਤਾ ਹੋਊਗਾ